ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਕਾਦੀ ਨੀ? ਕਿੱਥੇ ਤੇਰੀ ਮਾਂ?
ਮੰਮੀ ਤੇ ਅੰਦਰ ਹੀ ਆ।
ਉਹਨੂੰ ਕੱਢ ਬਾਹਰ, ਮੇਰੇ ਨਾਲ ਗੱਲ ਕਰੇ।
ਕੀ ਹੋਇਆ?
ਮੈਂ ਗੱਲ ਕਾਦੀ ਆ? ਤੁਸੀਂ ਇੱਥੇ ਤਮਾਸ਼ਾ ਬਣਾਇਆ। ਹਾਂ, ਕਾਹਦੇ ਜਵਾਬ ਮੈਨੂੰ ਦਿੰਦੀਆਂ ਜੇ? ਹੈਂ, ਕੱਲ ਤਾਂ ਤੁਹਾਨੂੰ ਇੱਥੇ ਗੱਲ ਨਹੀਂ ਆਈ। ਹੈਂ, ਕੱਲ ਤੇ ਤ- ਮੈਂ ਕਾਹਦੀ ਬਹਿ ਕੇ ਗੱਲ ਕਰਨੇ ਆ?
ਭੈਣੇ ਆ ਜਾ, ਬਹਿ ਕੇ ਗੱਲ ਕਰਨੀ ਆ।
ਮੈਨੂੰ ਦੱਸੋ ਨਾ, ਮੈਂ ਉੱਥੇ ਹੁਣ ਨੱਕ ਕਿਹੜਾ ਦਾਂ, ਦੱਸੋ?
ਹੌਸਲਾ।
ਹੈਂ, ਕੱਲ ਤਾਂ ਹਾਂ ਮੁੰਡੇ ਨੇ ਹਾਂ ਵੀ ਕਰ ਦਿੱਤੀ, ਅੱਜ ਤੂੰ ਮੈਨੂੰ ਜਵਾਬ ਦੇਣ ਡਈ ਆ।
ਉਹ ਭੈਣਾ, ਮੁੰਡਾ ਹੀ ਨਹੀਂ ਮੰਨਦਾ ਹੈਗਾ।
ਮੁੰਡਾ ਕਿਉਂ ਨਹੀਂ ਮੰਨਦਾ? ਕੱਲ ਮੁੰਡੇ ਨੇ ਮੂੰਹ 'ਚ ਘੁੰਗਣੀਆਂ ਪਾਈਆਂ ਹਨ। ਮੁੰਡਾ ਨਹੀਂ ਮੰਨਦਾ, ਮੁੰਡਾ ਨਹੀਂ।
ਬਹਿ ਬਹਿ ਜਾ, ਬਹਿ ਕੇ ਗੱਲ ਕਰਨੀ ਆ।
ਗੱਲ ਬਹਿ ਕੇ ਕਾਹਦੀ ਕਰਨੀ ਹੈ? ਮੇਰਾ ਤਾਂ ਛੱਡਿਆ ਕੀ ਹੈ? ਮੈਂ ਉਹਨਾਂ ਨੂੰ ਕੀ ਜਵਾਬ ਦਵਾਂ, ਦੱਸੋ ਮੈਨੂੰ? ਕੀ ਆਖਾਂ ਉਹਨਾਂ ਨੂੰ? ਮੇਰਾ ਪੋਤਾ ਉਹ ਬਾਹਰ ਖਲੋਤਾ ਜੇ, ਕਹਿੰਦਾ ਬੰਦੇ ਨੇ ਜਿਨ੍ਹਾਂ ਦੇ ਮ- ਮਗਰ ਲਾ ਕੇ ਰਿਸ਼ਤੇ ਕਰਾਉਣੀ ਇਹਨਾਂ ਨੂੰ।
ਭੈਣ ਜੀ, ਤੁਹਾਡੀ ਵੀ ਗੱਲ ਸਹੀ ਆ, ਪਰ ਹੁਣ ਮੁੰਡਾ ਮੇਰਾ ਮੰਨੇ ਤੇ ਫੇਰ ਹੀ ਆ ਨਾ।
ਤੇ ਕੱਲ ਤੂੰ ਇੱਥੇ ਦੱਸਦੀ ਵੀ ਮੁੰਡਾ ਨਹੀਂ ਮੰਨਦਾ। ਹੁਣ ਮੈਂ ਉਹਨਾਂ ਨੂੰ ਕੀ ਜਵਾਬ ਦਵਾਂ, ਦੱਸੋ ਮੈਨੂੰ? ਕਿਹੜਾ ਜਵਾਬ ਦਵਾਂ? ਕੀ ਉਹਨਾਂ ਨੂੰ ਆਖਾਂ ਧੀ ਵਾਲਿਆਂ ਨੂੰ? ਮੈਂ ਉੱਥੇ ਜਾ ਕੇ ਸਾਰੀਆਂ ਸਫਾਈਆਂ ਦੇਤੀਆਂ, ਮੁੰਡਾ ਬੜਾ ਚੰਗਾ, ਮੁੰਡੇ ਨੇ ਹਾਂ ਕਰ ਦਿੱਤੀ ਹੈ, ਮਾਂ ਨੇ ਵੀ ਹਾਂ ਕਰ ਦਿੱਤੀ ਹੈ।
ਠੀਕ ਆ ਮੈਨੂੰ।
ਮੈਂ ਨਹੀਂ ਪਾਣੀ ਪੂਣੀ ਪੀਣਾ, ਪੀ ਲਿਆ ਪਾਣੀ ਤੁਹਾਡੇ ਘਰ ਦਾ। ਆਹ ਕੋਈ ਅਕਲ ਦੀ ਗੱਲ ਵਾ ਵੀ ਦੱਸ, ਕਿਸੇ ਦੀ ਧੀ ਭੈਣ ਨੂੰ ਵੇਖ ਕੇ ਫੋਟੋਆਂ ਵੇਖ ਲੀਆਂ ਤੁਹਾਂ, ਸਾਰੇ ਕੰਮ ਕਰ ਲਏ ਤੇ ਮੁੜ ਕੇ ਤੁਹਾਂ ਜਵਾਬ ਦਿੱਤਾ। ਮੁੰਡੇ ਨੂੰ ਮੈਂ ਡਰਦੀ ਨਹੀਂ ਨਾਲ ਲੈ ਕੇ ਆਈ। ਮੈਂ ਕਿਹਾ ਉੱਥੇ ਕਿਤੇ ਹੋਰ ਨਾ ਵੱਧ ਘੱਟ ਕਰੇ।
ਚੱਲ ਕੋਈ ਨਹੀਂ ਭੈਣ ਜੀ, ਹੋ ਸਕਦਾ ਮਨਾ ਹੀ ਲਵਾਂ ਮੁੰਡੇ ਨੂੰ, ਨਾ ਇਹਨੇ ਗਰਮ ਹੋਵੋ।
ਆਂਟੀ ਜੀ, ਫਿਰ ਕੀ ਹੋਇਆ? ਨਾ ਹੀ ਕਰ ਦਿੱਤੀ ਆ, ਐਡੀ ਵੱਡੀ ਕੋਈ ਗੱਲ ਤੇ ਨਹੀਂ ਹੋ ਗਈ।
ਨਹੀਂ, ਤੇਰੇ ਵਾਸਤੇ ਵੱਡੀ ਗੱਲ ਨੀ ਗੀ, ਨਹੀਂ ਸਾਡੇ ਵਾਸਤੇ ਬੜੀ ਵੱਡੀ ਗੱਲ ਆ। ਇੱਜ਼ਤ ਵਾਲੇ ਆ, ਕੋਈ ਐਵੇਂ ਨਹੀਂ ਤੁਰੇ ਫਿਰਦੇ ਵੀ ਸੜਕ ਛਾਪ ਅਸੀਂ ਵੀ ਜਿਹੜੇ ਤੁਰੇ ਫਿਰਨ ਡਏ ਆ। ਆਹ
ਭੈਣ ਜੀ, ਹੌਸਲੇ ਨਾਲ ਗੱਲ ਕਰੋ, ਸਾਡੇ ਆਂਢ ਗੁਆਂਢ ਕੀ ਆਂਢ ਗੁਆਂਢ ਕੀ
ਹੌਸਲੇ ਨਾਲ ਕਾਹਦੀ ਕਰੀਏ ਅਸੀਂ? ਤੁਹਾਂ ਤਾਂ ਸਾਰਿਆਂ ਨੇ ਤੁਮਾਂ ਇੱਕੋ ਹੀ ਗੱਲ ਫੜੀ ਆ।
ਆਂਢ ਗੁਆਂਢ ਕੀ ਕਹੇਗਾ? ਬਹਿ ਕੇ ਗੱਲ ਕਰ।
ਕਹਿਣ ਦੋ ਸਗੋਂ ਗ- ਆਂਢ ਗੁਆਂਢ ਨੂੰ ਸਗੋਂ ਸੁਣਨ ਤੇ ਤੁਹਾਡੀਆਂ ਕਰਤੂਤਾਂ ਦਾ ਪਤਾ ਲੱਗੇ ਲੋਕਾਂ ਨੂੰ। ਤੁਹਾਂ ਤੇ ਛੱਡਿਆ ਕੁੱਖ ਨਹੀਂ ਪੱਲੇ ਸਾਡੇ। ਅਗਲੇ ਧੀ ਵਾਲੇ ਮੈਨੂੰ ਕੀ ਕਹਿਣਗੇ ਵੀ ਜਿਨ੍ਹਾਂ ਮੇਰੇ ਤੇ ਗੱਲ ਸੁੱਟੀ, ਸਾਰਾ ਯਕੀਨ ਕੀਤਾ, ਤੇ ਹੁਣ ਅਗਲਿਆਂ ਮੇਰੇ ਮ, ਛਿੱਤਰ ਨਹੀਂ ਮਾਰਨੇ ਸਿਰ 'ਚ। ਕੌਣ ਆਪਣੀ ਧੀਆਂ ਤੇ ਆਂਦਾ ਵੀ ਜਾਓ ਰਿਸ਼ਤੇ ਕਰ ਦੋ ਜਾ ਕੇ ਸਾਡੀ? ਹੈਂ, ਅਗਲੇ ਸਾਰਾ ਕੁਝ ਮੰਨ ਗਏ ਤੇ ਤੁਹਾਂ ਮਗਰੋਂ ਤੁਹਾਡੀ ਪੋਲੇ ਜੇ ਮੂੰਹ ਨਾਲ ਮੂੰਹ ਹੀ ਹਿਲਾ ਛੱਡਿਆ ਵਾ। ਤੂੰ ਕਾਹਦੀ ਦਾਨੀ ਬਣੀ ਫਿਰਦੀ ਆ? ਕੋਈ ਵਿਚੋਲੇ ਤੇ ਯਕੀਨ ਕਰਦਾ? ਕੋਈ ਆਂਦਾ ਵੀ ਮੇਰੀ ਧੀ ਦਾ ਰਿਸ਼ਤਾ ਕਰ ਦੋ ਉੱਥੇ ਜਾ ਕੇ? ਹੈਂ, ਉਹਨਾਂ ਦੇ ਮੇਰੇ ਤੇ ਪੂਰਾ ਯਕੀਨ ਕੀਤਾ, ਸਾਰੇ ਕੰਮ ਮੈਂ ਕਰਕੇ ਪੱਕੇ ਕੀਤੇ। ਹੈਂ, ਤੁਹਾਂ ਤੇ ਮੇਰੀ ਮਿੱਟੀ ਪਲੀਤ ਕਰਤੀ ਐ। ਬੜੀ ਸੋਹਣੀ ਕੀਤੀ ਜੇ, ਬਹੁਤ ਇੱਜ਼ਤ ਬਣਾਈ ਜੇ ਮੇਰੀ, ਠੀਕ ਆ? ਤੇ ਹੁਣ ਕਿਤੇ ਭੁੱਲ ਕੇ ਨਾ ਮੈਨੂੰ ਫੋਨ ਕਰ ਦਿਓ, ਕਿਤੇ ਮੈਂ ਤੁਹਾਡੇ ਵਿਹੜੇ ਨਾ ਵੜਾਂਗੀ।
ਮੰਮੀ, ਕਿੰਨੀ ਗਲਤ ਗੱਲ ਆ ਨਾ ਇਹਨਾਂ ਵਾਸਤੇ, ਸਾਡੇ ਘਰੇ ਆ ਕੇ ਸਾਨੂੰ ਹੀ ਕਿੰਨਾ ਬੋਲ ਕੇ ਗਏ ਆ।
ਨਹੀਂ, ਉਹ ਆਪਣੇ ਥਾਂ ਸੱਚੀ ਆ। ਮੈਂ ਰੋਜ਼ ਫੋਨ ਕਰਨੇ, ਨਹੀਂ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ, ਰਿਸ਼ਤਾ ਕਰਾ। ਜੇ ਉਹ ਕਰਾਉਣ ਹੀ ਲੱਗੀ, ਚਲੋ ਕੁੜੀ ਵੀ ਵਿਖਾਲੀ, ਸੋਹਣੀ ਸੁਨੱਖੀ ਕੁੜੀ ਆ, ਫੋਟੋ ਬੜੀ ਸੋਹਣੀ ਵੇ ਵਿੱਚ ਵਿਖਾਲੀ ਉਹਨੇ ਫੋਨ ਦੇ, ਮੁੰਡੇ ਨੂੰ ਵੀ ਵਿਖਾਲੀ ਤੇ ਮੈਨੂੰ ਤੇ ਬੜੀ ਵਧੀਆ ਲੱਗੀ। ਸਾਡਾ ਹੀ ਮੁੰਡਾ ਨੀਗਾ ਚੰਗਾ ਹੈਗਾ, ਸਾਡੇ ਮੁੰਡੇ ਨੇ ਮੇਰੀ ਬੇਇੱਜ਼ਤੀ ਕਰਾਈ ਆ, ਉਹਦਾ ਉਹਦੀ ਕੋਈ ਗਲਤੀ ਨਹੀਂ ਹੈਗੀ, ਉਹ ਸੱਚੀ ਆਪਣੇ ਥਾਂ ਤੇ।
ਪਰ ਮੰਮੀ, ਜਦੋਂ ਤੁਹਾਨੂੰ ਵੀ ਪਤਾ ਸੀ ਕਿ ਭਾਜੀ ਦਾ ਸੁਭਾਅ ਇਦਾਂ ਦਾ, ਫਿਰ ਤੁਸੀਂ ਵੀ ਕਿਉਂ ਕਹਿੰਦੇ ਜੇ ਜ਼ਿਆਦਾ?
ਤੇ ਕੀ ਕਰਾਂ, ਮੇਰਾ ਤੇ ਇਹੋ ਹੀ ਆ ਵੀ ਮੈਂ ਆਪਣੇ ਜੀਂਦੇ ਜੀ ਵਿਆਹ ਦਾਂ ਇਹਨੂੰ, ਤੇ ਇਹਦਾ ਫਿਰ ਇਰਾਦਾ ਹੀ ਨਹੀਂ ਵਿਆਹ ਕਰਾਉਣ ਦਾ। ਹੁਣ ਤਾਂ ਮੈਂ ਕਿਸੇ ਨੂੰ ਨਹੀਂ ਕਹਿਣਾ ਹੈਗਾ ਵੀ ਇਹਦਾ ਰਿਸ਼ਤਾ ਕਰਾਓ।
ਜੇ ਮੰਮੀ ਇਹ ਰਿਸ਼ਤੇ ਨੂੰ ਮੰਨਦੇ ਨਹੀਂ ਹੈਗੇ, ਕੋਈ ਤੇ ਗੱਲ ਹੋਊਗੀ। ਤੁਸੀਂ ਬਹਿ ਕੇ ਇਹਨਾਂ ਨਾਲ ਗੱਲ ਹੀ ਕਰ ਲਓ ਹਾਂ ਕਿ ਕੀ ਕਰਨਾ ਜਿਹਦੇ ਕਰਕੇ ਤੂੰ ਮੰਨਦਾ ਨਹੀਂ ਆ।
ਮੇਰੇ ਤੇ ਪੱਲੇ ਕੋਈ ਨਹੀਂ ਛੱਡਿਆ ਗਿਆ, ਆਂਢ ਗੁਆਂਢ ਮੇਰੇ ਕੀ ਕਹਿਣਗੇ ਮੈਨੂੰ।
ਮੰਮੀ, ਏਦਾਂ ਮਨ ਨਾ ਖਰਾਬ ਕਰੋ ਹੁਣ। ਹੂੰ ਚੰਗਾ ਤੇ ਮੈਨੂੰ ਵੀ ਨਹੀਂ ਲੱਗਾ, ਪਰ ਹੁਣ ਕੀ ਕਰੀਏ ਫਿਰ? ਚਲ ਚੁੱਪ ਕਰੋ ਮੰਮੀ। ਆ ਲਓ ਮੰਮੀ, ਪਾਣੀ ਪੀਓ। ਤੁਸੀਂ ਐਵੇਂ ਮਨ ਨਾ ਖਰਾਬ ਕਰੋ ਆਪਣਾ। ਮੰਮੀ, ਆ ਲਓ।
ਹਾਏ ਸੰਦੀਪ, ਮੈਨੂੰ ਤਾਂ ਗੋਡਿਆਂ ਨੇ ਹੀ ਖਾ ਲਿਆ। ਮੇਰੇ ਤੇ ਗੋਡੇ ਟੁੱਟ ਚੱਲੇ ਨੇ ਪੀੜ ਦੇ ਨਾਲ, ਇੰਨੀ ਪੀੜ ਹੁੰਦੀ ਹੈ ਨਾ, ਕਿਤੇ ਤੁਰਿਆ ਨਹੀਂ ਜਾਂਦਾ ਮੇਰੇ ਕੋਲ, ਲੱਤਾਂ ਨਹੀਂ ਤਾਂਹ ਠਾਂ ਚੁੱਕੀਆਂ ਜਾਂਦੀਆਂ। ਉਧਰੋਂ ਤੇਰੀਆਂ ਸੜ ਜਾਣ ਅੱਡੀਆਂ, ਇਹਨਾਂ ਤੇ ਭਾਰ ਨਹੀਂ ਮੇਰੇ ਕੋਲ ਪੈਂਦਾ। ਮੈਂ ਤੇ ਬੜੀ ਔਖੀ ਹੋ ਗਈ ਹਾਂ ਗੋਡਿਆਂ ਨਾਲ। ਮੇਰਾ ਤੇ ਜੀਅ ਕਰਦਾ ਕੋਈ ਘੁੱਟੇ ਨਾ ਤੇ ਤਾਂ ਵੀ ਹਰੇ ਘੜੀ ਰਮਾਨ ਆ ਜੇ ਮੈਨੂੰ।
ਲਿਆ ਘੁੱਟ ਦਿੰਨੀ ਆ।
ਹਾਂ ਲੈਣੀ।
ਕੋਈ ਨਹੀਂ ਮੰਮੀ, ਫਿਕਰ ਨਾ ਕਰੋ, ਦਵਾਈ ਖਾਓਗੇ ਤੇ ਚੰਗੇ ਥਾਂ ਤੋਂ ਆ ਜਾਊਗਾ ਰਮਾਨ। ਵੈਸੇ ਵੀ ਇਦਾਂ ਨਾ ਮੇਰੀ ਸਹੇਲੀ ਨੇ ਦੱਸਿਆ ਸੀ ਕਿ ਉਹਦੀ ਮੰਮੀ ਦੇ ਵੀ ਗੋਡੇ ਬੜੇ ਦੁਖਦੇ ਸੀ ਤੇ ਉਹਨੇ ਦਵਾਈ ਖਾਧੀ ਬਟਾਲਿਓਂ ਕਿਤਿਓਂ, ਤੇ ਜਿੱਥੋਂ ਉਹਨਾਂ ਨੇ ਦਵਾਈ ਖਾਧੀ ਆ ਨਾ, ਉੱਥੋਂ ਤੁਹਾਨੂੰ ਵੀ ਖਵਾਲ ਕੇ ਵੇਖ ਲੈਂਦੇ ਆ। ਟੈਸਟ ਟੁਸਟ ਕਰਾ ਕੇ ਨਾ ਚੰਗੀ ਤਰ੍ਹਾਂ ਤੇ ਦਵਾਈ ਖਵਾ ਦਿੰਨੇ ਆ। ਏਦਾਂ ਤੇ ਫਿਰ ਬੜਾ ਔਖਾ ਵਾ।
ਨਹੀਂ ਧੀਏ, ਖਾਣੀ ਪੈਣੀ ਹੈ ਦਵਾਈ, ਮੈਂ ਬੜੀ ਔਖੀ ਹਾਂ। ਚੱਲ ਉਹਨੂੰ ਪੁੱਛ ਕੇ ਮੈਨੂੰ ਉੱਥੇ ਹੀ ਲੈ ਜਾਈਂ। ਹਾਂ।
ਆਹੋ, ਫਿਰ ਜਾਵਾਂਗੇ, ਸਵੇਰੇ ਜਾਵਾਂਗੇ। ਹੁਣ ਇਹ ਵੇਲੇ ਮੈਂ ਹੁਣ ਉਹਨੂੰ ਫੋਨ ਫਾਨ ਕਰਕੇ ਨਾ ਤੇ ਸਾਰਾ ਕੁਝ ਪੁੱਛ ਲੈਣੀ ਆ, ਐਡਰੈਸ ਐਡਰੂਸ, ਤੇ ਸਵੇਰੇ ਸਵਖਤੇ ਨਿਕਲਾਂਗੀਆਂ, ਠੀਕ ਆ?
ਠੀਕ ਹੈ, ਰਾਤ ਹੁਣ ਔਖੀ ਸੌਖੀ ਕੱਢ ਲੈਣੀ ਆ।
ਆਹੋ। ਇਹ ਆ ਵੀ ਦਵਾਈ ਖਾਧੀ ਤੇ ਬੜੇ ਥਾਵਾਂ ਤੋਂ, ਪਤਾ ਨਹੀਂ ਕੀ ਗੱਲ, ਫਰਕ ਹੀ ਨਹੀਂ ਪੈਂਦਾ, ਹੋਰ ਕੰਮ ਖਰਾਬ ਹੋਈ ਜਾਣ ਡਿਆ ਵਾ।
ਨਾਲ ਹੀ ਹੁਣ ਅੱਡੀਆਂ ਨੂੰ ਪੀੜ ਹੁੰਦੀ ਹੈ, ਉੱਤੇ ਭਾਰ ਨਹੀਂ ਪੈਂਦਾ ਮੇਰੇ।
ਵੈਸੇ ਨਾ ਮੰਮੀ, ਦੁੱਖ ਵਧਾਉਣ ਦੇ ਵਿੱਚ ਨਾ ਕਸੂਰ ਸਭ ਤੋਂ ਜ਼ਿਆਦਾ ਆਪਣਾ ਹੀ ਆ।
ਪਿੰਡ ਤੋਂ ਸਟਾਰਟ ਕਰਦੇ ਦਵਾਈ ਖਾਣੀ, ਹੌਲੀ ਹੌਲੀ ਮੁੜ ਕੇ ਐ ਸ਼ਹਿਰ, ਦੂਜੇ ਸ਼ਹਿਰ, ਤੀਜੇ ਸ਼ਹਿਰ, ਲਾਸਟ ਤੇ ਮੁੜ ਕੇ ਚੱਲ ਜਾਂਦੇ ਲੁਧਿਆਣੇ, ਚੰਡੀਗੜ੍ਹ ਤੇ, ਵੀ ਹੁਣ ਇੱਥੋਂ ਕਿਤੇ ਨਹੀਂ ਫਰਕ ਪੈਣਾ ਤੇ ਹੁਣ ਅਸੀਂ ਉੱਥੇ ਜਾਈਏ। ਫਿਰ ਵੱਡੀ ਗੱਲ ਇਹੋ ਹੀ ਆ, ਗੋਡੇ ਬਦਲਾਉਣੇ ਪੈਣਗੇ, ਹੋਰ ਕੀ ਆ, ਉਹ ਵੀ ਪੈ ਜਾਂਦੇ ਆ ਨਵੇਂ।
ਆਹੋ, ਗੋਡੇ ਪਵਾ ਨਵੇਂ ਕੇ ਦੌੜਾਂ ਜੀ ਲਾਉਣੀਆਂ ਹੁਣ ਬੁੱਢੇ ਬਾਰੇ। ਸਾਰੇ ਜਹਾਨ ਦੀਆਂ ਦੇਸੀ ਅੰਗਰੇਜ਼ੀ ਦਵਾਈਆਂ ਖਵਾ ਲੀਆਂ ਤੇ ਹੁਣ ਖਰੇ ਕਿਹੜੀ ਵਲੈਤੀ ਦਵਾਈ ਖਵਾਲਣੀ ਆ। ਤੇਰਾ ਇਰਾਦਾ ਨਿੱਕੇ ਨਿੱਕੇ ਸ਼ਹਿਰ ਸਾਰੇ ਹੀ ਫਿਰ ਲਏ ਆ, ਲੁਧਿਆਣਾ ਚੰਡੀਗੜ੍ਹ ਰਹਿ ਗਿਆ, ਬਹਾਨੇ ਨਾਲ ਮੈਂ ਵੀ ਉੱਥੋਂ ਫਿਰਦੇ ਆਊਂ।
ਅੱਗ ਕਿਉਂ ਲੱਗ ਗਈ ਆ ਚੰਡੀਗੜ੍ਹ ਦਾ ਨਾਂ ਸੁਣ ਕੇ? ਅਸੀਂ ਕਿਹੜੀ ਸਵੇਰੇ ਹੀ ਉੱਥੇ ਬੱਸ ਫੜ ਲਈ ਆ ਚੰਡੀਗੜ੍ਹ ਵਾਲੀ? ਗੱਲ ਹੀ ਕੀਤੀ ਆ ਕਿ ਜੇ ਨਾ ਕਿਤੇ ਰਮਾਨ ਆਊਗਾ ਤੇ ਗੋਡੇ ਬਦਲਾਏ ਜਾਣਗੇ, ਉਹ ਤੇ ਫਿਰ ਉੱਥੇ ਹੀ ਜਾਣਾ ਪੈਂਦਾ ਵਾ।
ਤੇ ਗੋਡੇ ਫ੍ਰੀ ਚ ਨਹੀਂ ਬਦਲਾਏ ਜਾਂਦੇ, ਬੋਬੇ ਲੱਗਦੇ ਏਡੇ ਏਡੇ। ਚੰਗਾ ਤੇਰਾ ਇਰਾਦਾ ਵੀ ਉੱਥੇ ਜਾ ਕੇ ਮਾਮੇ ਬੈਠੇ ਆ ਵੀ ਫ੍ਰੀ ਚ ਉਹਨਾਂ ਨੇ ਤੁਹਾਨੂੰ ਗੋਡੇ ਪਾ ਦੇਣੇ ਆ।
ਆਹੋ, ਹੁਣ ਮਾਂ ਪਿਓ ਨਾਲੋਂ ਨੋਟ ਚੰਗੇ ਆ। ਮਾਂ ਪਿਓ ਮਰਦਾ ਤੇ ਮਰ ਜੇ, ਤੁਹਾਨੂੰ ਕੀ? ਮਾਂ ਤੇ ਸਾਡੀ ਆ ਨਾ। ਤੇਰੀ ਮਾਂ ਬਿਮਾਰ ਹੋਊਗੀ ਨਾ ਤੇ ਫੇਰ ਮੈਂ ਤੈਨੂੰ ਪੁੱਛੂੰਗੀ।
ਤੇ ਮਰਨਾ ਹੀ ਆ, ਤੇ ਮਰਨਾ ਹੀ ਆ, ਮਾਂ ਨੇ ਬਹਿ ਨਹੀਂ ਰਹਿਣਾ, ਅਮਰ ਪੌੜੀਆਂ ਤੇ ਨਹੀਂ ਲਾ ਲੈਣੀਆਂ। ਉੱਤੋਂ ਕੰਮ ਦਾ ਵੇਲਾ ਹੁੰਦਾ ਨਾ ਤੇ ਮਹਾਰਾਣੀ ਕਿਤਾਬ ਫੜ ਕੇ ਬਹਿ ਜਾਂਦੀ ਆ, ਮੌਤ ਪੈ ਜਾਂਦੀ ਇਹਨੂੰ ਕੰਮ ਕਰਨ ਲੱਗਿਆ।
ਅੱਗ ਤੇ ਇਹੋ ਲੱਗੀ ਆ ਵੀ ਮੈਂ ਸਬਜ਼ੀ ਬਣਾਉਣ ਡਈ ਆ ਤੇ ਇਹ ਬੈਠੀ ਕਿਤਾਬ ਫੜ ਕੇ ਪੜ੍ਹਨ ਕਿਉਂ ਡਈ ਆ।
ਤੇ ਜਦੋਂ ਕੰਮ ਕਰਨਾ ਹੁੰਦਾ ਉਦੋਂ ਹੀ ਬੈਣੀ ਆ, ਉਦਾਂ ਤੇ ਤੈਨੂੰ ਦੁਪਹਿਰ ਨੂੰ ਜਦੋਂ ਕੰਮ ਵਿਹਲਾ ਹੁੰਦਾ ਉਦੋਂ ਤੈਨੂੰ ਨੇਸਤਾ ਚੜ ਜਾਂਦਾ ਏ।
ਹਾਂ ਹਾਂ, ਮੈਂ ਤੇ ਕੋਈ ਕੰਮ ਨਹੀਂ ਕਰਦੀ।
ਵੇਖਿਆ ਤਾਂ ਨਹੀਂ ਤੈਨੂੰ ਕਦੀ ਕਰਦੀ ਨੂੰ।
ਆਪ ਜਦੋਂ ਕੰਮ ਕਰਨਾ ਹੁੰਦਾ ਉਦੋਂ ਤੈਨੂੰ ਇਹ ਹੁੰਦਾ ਕਿ ਇਹ ਕਿਉਂ ਬੈਠੀ ਆ, ਮੈਂ ਕਿਉਂ ਕੰਮ ਲੱਗੀ ਆ, ਵੀ ਨਾਲ ਹੀ ਮੇਰੇ ਲੱਗੀ ਰਵੇ। ਕਿਤੇ ਕੋਈ ਤੇ ਆਪਣੇ ਆਪ ਨਹੁੰ ਹੋਣ ਦਾ ਫਰਜ਼ ਨਿਭਾ ਲਿਆ ਕਰ।
ਨਿਭਾਉਣੀ ਡਈ ਆ, ਇਹੋ ਫਰਜ਼ ਨਿਭਾਉਣ ਡਈ ਆ ਤੇ ਕਹਿਣ ਡਈ ਆ ਵੀ ਜਿਹੜਾ ਪੜ੍ਹਾਈ ਛੱਡ ਦੇ, ਤੂੰ ਜੱਜ ਨਹੀਂ ਲੱਗਣਾ ਤੇ ਵਿਆਹ ਕਰਾ ਕੇ ਤੇ ਜਾ ਆਪਣੇ ਘਰ। ਤੇਰੇ ਵਰਗੀਆਂ ਨੇ ਚਾਰ ਚਾਰ ਨਿਆਣੇ ਜੰਮ ਲਿਆ ਤੇ ਤੂੰ ਇੱਥੇ ਹੀ ਬੈਠੀ ਸਾਡੇ ਡੇਰਾ ਲਾ ਕੇ।
ਆ ਵੇਖ ਲਾ ਮੰਮੀ, ਜੋ ਢਿੱਡ 'ਚ ਵਾ ਨਾ ਅੱਜ ਸਾਰਾ ਕੁਝ ਉਗਲਤਾ ਹੀ ਹੋ ਇਹਨੇ। ਇਹਨੂੰ ਮੈਂ ਵੀ ਨਹੀਂ ਉਹ ਚੰਗੀ ਲੱਗਦੀ ਤੇ ਇਹਨੂੰ ਤੂੰ ਵੀ ਨਹੀਂ ਉਹ ਚੰਗੀ ਲੱਗਦੀ। ਪਤਾ ਨਹੀਂ ਇਹ ਚਾਹੁੰਦੀ ਕੀ ਹੈ, ਤੇ ਇਹੋ ਚਾਹੁੰਦੀ ਆ ਵੀ ਇਹ ਸਾਰੇ ਜਾਣੇ ਘਰੋਂ ਨਿਕਲ ਜਾਣ ਤੇ ਘਰ ਖਾਲੀ ਹੋ ਜੇ ਤੇ ਮੇਰੀ ਚੌਧਰ ਹੋਵੇ ਤੇ ਮੇਰੀ ਮੁਖਤਿਆਰੀ ਹੋਵੇ। ਅਸੀਂ ਸਾਰੇ ਜਾਣੇ ਮਰ ਜਾਂਦੇ ਆ ਫਿਰ। ਦਵਾਈ ਲਿਆ ਕੇ ਦੇ ਦੇ ਉੱਥੋਂ, ਜ਼ਹਿਰ ਦੀ ਪੁੜੀ ਲਿਆ ਦੇ, ਸਾਰਿਆਂ ਨੂੰ ਪਾ ਕੇ ਖਾਣੇ 'ਚ ਤੇ ਦੇ ਦੇ।
ਮੈਨੂੰ ਕੀ ਲੋੜ ਆ ਲਿਆ ਕੇ ਦੇਣ ਦੀ? ਆ ਜਿਹੜੀਆਂ ਪੜ੍ਹਾਈਆਂ ਦੇ ਖਰਚੇ ਲੱਗਣ ਡੇ ਆ, ਜਿੰਨੀ ਮਰਜ਼ੀ ਦਵਾਈ ਲਿਆਓ।
ਜਿੰਨੀ ਔਖੀ ਆ ਕੰਮ ਤੇ ਇਹੋ ਹੀ ਹੋਣਾ ਚਾਹੀਦਾ ਵਾ। ਖਰਚੇ ਖਰਚੇ
ਗੱਲ ਕਹਿ ਦੋ ਕੰਮ ਦਾ ਨਾਂ ਲੈ ਤਾ ਨਾ ਤੇ ਕਿੱਡੀ ਛੇਤੀ ਅੱਗ ਲੱਗ ਗਈ ਆ। ਇਹੋ ਹੀ ਕਿਹਾ ਨਾ ਵੀ ਕੰਮ ਕਰਾ ਲਿਆ ਕਰ ਥੋੜਾ ਬਹੁਤਾ।
ਖਰਚਾ ਤੇ ਆਉਣ ਡਈ ਸੁਣਾਉਣ ਜਿੱਦਾਂ ਨੇ ਪਿੱਛੋਂ ਲਿਆ ਕੇ ਤੇ ਮੈਨੂੰ ਖਰਚਾ ਦੇਣ ਡਈ ਆ ਲਾਉਣ ਨੂੰ।
ਘਰੋਂ ਹੀ ਨਿਕਲਣ ਡਿਆ ਸਾਰਾ ਕੁਛ, ਪੈਲੀ ਬੰਨਾ ਤੇ ਇੱਥੇ ਆਪਣਾ ਹੀ ਆ ਸਾਰਾ, ਸਾਡਾ ਹੀ ਆ।
ਤੇ ਕਿੰਨਾ ਕੁ ਘਰੋਂ ਨਿਕਲੀ ਜਾਏ ਆ ਲੰਗਰ ਪਾਣੀ ਜਿਹੜਾ ਸੌਦਾ ਪੱਤਾ ਹੁੰਦਾ ਪੈਸੇ ਦਾ ਹੀ ਆਉਂਦਾ ਵਾ। ਆਹ ਹੁਣ ਦਵਾਈਆਂ ਤੇ ਬੋਬੇ ਲੱਗਣ ਡੇ ਆ ਜਿਹੜੇ ਉੱਤੋਂ ਪੜਨ ਡਈ ਆ, ਉੱਤੋਂ ਆਨੀ ਮੈਂ ਉਹ ਵੀ ਕਰ ਲਾਂ ਤੇ ਉਹ ਵੀ ਡਿਗਰੀ ਕਰ ਲਾਂ, ਸਾਰੇ ਪੈਸੇ ਹੀ ਲੱਗਣ ਡੇ ਆ। ਤੇ ਇੱਕ ਜਣਾ ਕਮਾਉਣ ਵਾਲਾ ਕਿੰਨੇ ਕੁ ਪੈਸੇ ਲਾਏ?
ਕੱਲਾ ਕੱਲਾ ਮੋੜ ਦੂੰਗੀ ਚੰਗਾ, ਜਿਹੜਾ ਮੇਰੇ ਤੇ ਤੁਸੀਂ ਖਰਚਾ ਲਾਇਆ ਵਾ।
ਮੋੜ ਦੇਣਾ ਤੂੰ ਇਹਦਾ। ਬਹਾਨੇ ਲੱਭਦੀ ਆ, ਪੜਨਾ ਸਵਾਹ ਏ। ਕੰਮ ਕਰਨ ਦੇ ਵੇਲੇ ਬਸ ਕਿਤਾਬ ਫੜ ਕੇ ਬਹਿ ਜਾਂਦੀ ਆ ਉਦਾਂ, ਜਾਂ ਸੌਂ ਜਾਂਦੀ ਜਾਂ ਫੋਨ ਫੜ ਲੈਂਦੀ ਆ ਤੇ ਅਜੇ ਇਹਨੇ ਜੱਜ ਲੱਗਣਾ।
ਹੂੰ ਹੂੰ ਸੌਂ ਜਾਂਦੀ, ਫੋਨ ਫੜ ਲੈਂਦੀ ਹੈ।
ਇਹ ਜੱਜ ਲੱਗ ਕੇ ਆਈ ਸਾਡੇ ਘਰ।
ਕੀ
ਉਹ ਮਾਈਏ, ਤੇਰਾ ਸਿਆਪਾ ਹੋਇਆ ਹੀ ਸਾਰਾ। ਇਹਨੂੰ ਨਾ ਸ਼ੈ ਘੱਟ ਹੀ ਦਿਆ ਕਰ, ਐਡੀ ਲੰਮੀ ਜ਼ਬਾਨ ਰੱਖੀ ਨਾ ਇਹਨੇ, ਬਗਾਨੇ ਘਰ ਜਾ ਕੇ ਤੇ ਜੁੱਤੀਆਂ ਹੀ ਖਾਇਆ ਕਰੂਗੀ। ਅਬਲ ਤੇ ਇਹਨੇ ਵਿਆਹ ਕਰਾਉਣਾ ਨਹੀਂ, ਤੇ ਜੇ ਹੋ ਵੀ ਗਿਆ ਨਾ ਤੀਜੇ ਦਿਨ ਇਹਨੇ ਇੱਥੇ ਕਲੇਸ਼ ਪਾਇਆ ਕਰਨਾ ਆਣ ਕੇ।
ਕੀ ਕੀਤਾ? ਅੱਧੀ ਰਾਤ ਨੂੰ ਹੀ ਰੌਲਾ ਪਾਇਆ ਵਾ।
ਮੈਂ ਤੁਹਾਨੂੰ ਆਖੜੀ ਤੁਸੀਂ ਤੇ ਚੁੱਪ ਹੀ ਰਿਹਾ ਕਰੋ, ਕੋਈ ਗੱਲ ਕਰਨ ਜੋਗਾ ਹੈ ਹੀ ਨਹੀਂ। ਸਿਰ ਤੇ ਚੜਾ ਛੜਿਆ ਇਹਨਾਂ ਨੂੰ ਮੇਰੇ।
ਉਹ ਮੇਰੇ
ਮੈਂ ਨਾ ਨਾ ਕੋਈ ਗੱਲ ਕਰਾਂ ਤੇ ਇਹ ਤੇ ਹੋਰ ਵੱਧਦੀਆਂ ਜਾਣ।
ਮੇਰੇ ਕਹਿਣ ਦਾ ਮਤਲਬ ਵੀ ਸਬਜ਼ੀ ਕੱਟਣ ਨਹੀਂ, ਕੱਟ ਲਾ ਤੂੰ, ਅੱਧੀ ਰਾਤ ਹੋ ਗਈ ਆ, ਐਵੇਂ ਧਮੱਕੜ ਵਿੱਚ ਲਵੇਟ ਛੱਡੇਗੀ।
ਤੇ ਅੱਧੀ ਰਾਤ ਹੋਣੀ ਨਹੀਂ, ਉਹ ਤੇ ਮੈਡਮ ਕਿਤਾਬ ਫੜ ਕੇ ਬਹਿ ਜਾਂਦੀ ਕੰਮ ਦੇ ਵੇਲੇ, ਤੇ ਹੁਣ ਮੈਂ ਕਿੰਨੇ ਕੁ ਸਿਆਪੇ ਕਰੀ ਜਾਵਾਂ ਸਾਰੇ।
ਉਹ ਬਹਿ ਜਾ ਭਰਾ ਚੁੱਪ ਕਰਕੇ ਇੱਥੇ, ਨਾ ਹੀ ਬੋਲਿਆ ਕਰ ਜੇ ਚੰਗੀ ਕਰੇ ਤੇ।
ਆ ਕਿੱਥੇ ਗੋਡੇ ਨਾਲ ਗੋਡਾ ਜੋੜ ਕੇ ਬਹਿਣ ਲੱਗੇ ਜੇ? ਉੱਥੇ ਬਹੋ ਜਾ ਕੇ, ਤਿਗੜਾ ਰਲ ਜਾਣਾ ਮੁੜ ਕੇ ਮੇਰੇ ਭਾ ਦਾ ਹੋਰ ਸਿਆਪਾ ਪੈ ਜਾਣਾ ਵਾ।
ਖਾ ਲਾ ਤੂੰ ਵੀ ਰੜੇ ਰੜੇ ਕਰੇਲੇ, ਸਾਨੂੰ ਤੇ ਬੜੇ ਖਵਾਲ ਦਿੱਤੇ ਆ ਇਹਨੇ, ਹੁਣ ਤੇਰੀ ਵਾਰੀ ਆ। ਗੱਲ ਗੁੱਲ ਤੇ ਤੈਨੂੰ ਇਹਨੇ ਕਰਨ ਨਹੀਂ ਦੇਣੀ ਕੋਈ, ਵੱਖਰੀਆਂ ਆ ਕੇ ਤੂੰ ਵੀ ਗਾਲਾਂ ਖਾ ਲੈਣਾ ਇਹਦੇ ਕੋਲੋਂ।
ਬੜੀਆਂ ਗਾਲਾਂ ਮੇਰੀਆਂ ਚੁੱਭਦੀਆਂ ਵਾ, ਕੰਮ ਨਹੀਂ ਲੱਭਦਾ ਤੁਹਾਨੂੰ।
ਮੇਰੀ ਜ- ਮੇਰੀ ਜ਼ਬਾਨ ਤੇ ਬੜੀ ਦਿਖਦੀ ਆ, ਆਪਣੀ ਕਦੀ ਵੇਖੀ ਓ ਕਿ ਤੇਰੀ ਜ਼ਬਾਨ ਕਿੰਨੀ ਲੰਮੀ?
ਵੇਖੀ ਐ ਮੈਂ।
ਤੈਨੂੰ ਕਿੰਨਾ ਕਿ ਮੇਰੇ ਭਰਾ ਨੇ ਘਰੋਂ ਕੱਢ ਛੱਡਿਆ ਈ।
ਉਹ ਮੈਂ ਹੀ ਆ ਜਿਹੜੀ ਮੈਂ ਘਰੋਂ ਨਹੀਂ ਨਿਕਲੀ, ਨਹੀਂ ਤੇ ਮੈਨੂੰ ਘੱਟ ਨਾ ਕਰੋ ਤੁਸੀਂ।
ਹੂੰ।
ਪਰ ਤੂੰ ਨਹੀਂ ਵੱਸਦੀ, ਇਹ ਤੈਨੂੰ ਮੈਂ ਦੱਸਦਾ।
ਇਹ ਤੇ ਹੁਣ ਟਾਈਮ ਹੀ ਦੱਸੂ ਵੀ ਕੌਣ ਵੱਸਦਾ ਤੇ ਕੌਣ ਨਹੀਂ ਵੱਸਦਾ। ਅਰਦਾਸਾਂ ਤੇ ਇਹੋ ਕਰਦੀ ਹੋਣੀ ਆ ਵੀ ਇਹ ਵਸੇ ਹੀ ਨਾ ਜਿੱਥੇ ਵੀ ਜਾਵੇ। ਪਤਾ ਨਹੀਂ ਮੈਂ ਕੀ ਤੇਰਾ ਚੁੱਕ ਲਿਆਂਦਾ ਵਾ ਪਿਛਲੇ ਘਰਾਂ ਚੋਂ ਜਿਹੜਾ ਤੂੰ ਮੇਰੇ ਤੇ ਇੰਨਾ ਔਖੀ ਰਹਿਨੀ, ਤਪੀ ਰਹਿਨੀ ਆ।
ਚੱਲ ਜਾ ਜਾ ਘੁੱਟ ਲਾ ਲੱਤਾਂ, ਹੋਰ ਨਾ ਕਿਤੇ ਲੱਤਾਂ ਤੇਰੀਆਂ ਭੱਜ ਜਾਣ ਕਿਸੇ ਬੰਨੇ। ਮੇਰੇ ਕਰੇਲੇ ਲੇਟ ਕਰਾਉਂਦੀ ਆ।
ਆ ਸੁਣ ਲਾ, ਕੀ ਅਸੀਂ ਇਹਦਾ ਮਾੜਾ ਕਰ ਦਿੱਤਾ ਵਾ? ਕਹਿੰਦੀ ਇਹ ਕੰਮ ਨਹੀਂ ਕਰਦੀ। ਅੱਜ ਹੀ ਘੜੀ ਬੈਠੀ ਆ, ਆ ਮਾੜੀ ਜਿਹੀ ਕਿਤਾਬ ਕੀ ਫੜ ਲਈ, ਇਹਨੂੰ ਅੱਗ ਹੀ ਲੱਗ ਗਈ ਨਾਲ ਹੀ।
ਜੇ ਝੁੱਡੂ ਕਾਹੇ ਜਗ੍ਹਾ ਹੋਏ ਤਾਂ ਸਾਨੂੰ ਇੰਨੀਆਂ ਗੱਲਾਂ ਕਾਹਨੂੰ ਕਰੇ? ਮਾਂ ਦੀ ਬੇਇੱਜ਼ਤੀ ਕਰਾਉਣ ਡਿਆ ਲਾਗੇ ਬਹਿ ਕੇ, ਗੁੰਨ ਵੱਟਾ ਬਣ ਕੇ।
ਹੁਣ ਇੰਨਾ ਕੁ ਉਹ ਬੋਲ ਕੇ ਗਈ ਆ, ਤੂੰ ਉਹਨੂੰ ਕਹਿ ਨਹੀਂ ਸਕਦਾ? ਪਤਾ ਨਹੀਂ ਉਹ ਕਿਹੜੀ ਮਾੜੀ ਘੜੀ ਸੀ ਜਿੱਦਣ ਇਹਨੂੰ ਵੇਖ ਕੇ ਤੇ ਤੁਹਾਡੇ ਵਿਆਹ ਦਾ ਫੈਸਲਾ ਕਰ ਲਿਆ ਸੀ ਵੀ ਵਿਆਹ ਕਰਾ ਲਓ ਇਹਦੇ ਨਾਲ। ਹੂੰ। ਕਿਤੇ ਉਦੋਂ ਇਹ ਵੀ ਨਹੀਂ ਕਹਿ ਸਕਿਆ ਵੀ ਰਹਿਣ ਦੋ।
ਤੁਸੀਂ ਕੀ ਗੱਲ ਮੇਰੇ ਤੇ ਸਵਾਰ ਹੋ ਜਾਂਦੀਆਂ ਜੇ? ਤੈਨੂੰ ਨਹੀਂ ਉਦੋਂ ਪਤਾ ਵੀ ਕਿੱਦਾਂ ਦੀ ਹੈ ਤੇ ਕਿੱਦਾਂ ਦੀ ਨਹੀਂ ਹੈ? ਉਹ ਤੇ ਬੜੀ ਅੱਗੇ ਹੋ ਕੇ ਸਗਨ ਲਾਉਣ ਗਈਆਂ, ਸੁਰਖੀਆਂ ਲਾਉਂਦੀਆਂ ਤੇ ਮੂੰਹ ਨੂੰ, ਮੇਰੀ ਭਾਬੀ ਇਹ, ਮੇਰੀ ਭਾਬੀ। ਕਦੇ ਇਹ ਪਨੀਰ ਵਾਲੇ ਪਕੌੜੇ ਆ ਗਏ ਆ, ਕਦੇ ਬ੍ਰੈਡ ਵਾਲੇ ਆ ਗਏ, ਕਦੇ ਪਾਲਕ ਆ ਗਏ ਆ। ਤੁਹਾਨੂੰ ਉਦੋਂ ਨਹੀਂ ਪਤਾ ਵੀ ਕਿਵੇਂ ਦੀ ਹੈਗੀ ਹੈ ਇਹ? ਨਾਲੇ ਮਾਤਾ ਤੇਰੀ ਗੱਲ ਦੀ।
ਹਾਂ, ਕੀ ਦਿਵਾਲੇ ਹੋ ਗਿਆ ਮੇਰੇ? ਜੇ ਐਡਾ ਚਾਅ ਵਾ ਨਾ ਹੁਣ ਤੇ ਹੋਰ ਲੈ ਆਓ, ਮੈਂ ਵੀ ਵੇਖ ਲਾਂਗੀ ਕਿਹੜੀ ਆ ਜਾਂਦੀ ਨਵੀਂ ਸੱਜਰੀ। ਮੇਰੇ ਵਰਗੀ ਸਾਊ ਕੁੜੀ ਤੁਹਾਨੂੰ ਲੱਭਣੀ ਨਹੀਂ ਆ, ਭਾਵੇਂ ਦੀਵਾ ਬਾਲ ਕੇ ਲੱਭੋ ਤਾਂ ਵੀ ਨਹੀਂ ਲੱਭਣੀ। ਵੱਡੇ ਆਏ ਗੱਲਾਂ ਕਰਨ ਵਾਲੇ। ਤੁਸੀਂ ਉੱਠੋ ਇੱਥੋਂ, ਚਲੋ ਤੁਹਾਨੂੰ ਮੈਂ ਰੋਟੀ ਖਵਾਲਾਂ, ਤੇ ਜਿੰਨੇ ਖਾਣੀ ਹੈ ਤੇ ਆਪਣੀ ਪਕਾ ਕੇ ਤੇ ਖਾਏ ਆਪੇ ਹੀ। ਠੇਕਾ ਨਹੀਂ ਲਿਆ ਮੈਂ ਸਾਰੇ ਟੱਬਰ ਦਾ। ਚਲੋ ਉੱਥੇ ਆਪਣੇ ਕਮਰੇ 'ਚ
ਤੇ ਟੁੱਟੇ ਨਹੀਂ ਆ ਹੱਥ ਸਾਡੇ, ਖਾ ਲਾਂਗੇ ਅਸੀਂ।
ਉਹ ਉਹ ਚੱਲ ਬਾਬਾ
ਤੇ ਖਾ ਫਿਰ ਜਾ ਕੇ।
ਅੱਗੇ ਭਲਾ ਤੂੰ ਹੀ ਪਕਾ ਕੇ ਖਵਾਲਦੀ ਆ।
ਜਾ ਪਕਾ, ਮੈਂ ਆ ਗਿਆ।
ਮੈਂ ਤੁਹਾਨੂੰ ਆਖਿਆ ਵੀ ਉੱਠੋ ਇੱਥੋਂ, ਚਲੋ ਅੰਦਰ।
ਚੱਲ ਮੈਂ ਆ ਗਿਆ, ਤੂੰ ਪਕਾ ਸਹੀ।
ਹੂੰ।
ਲੱਗੇ ਮਹਿਫਲ ਸਜਾ ਕੇ ਮੇਰੀਆਂ ਚੁਗਲੀਆਂ ਕਰਨ, ਕਰਾਉਣੀ ਚੁਗਲੀਆਂ ਮੈਂ ਆਪਣੀਆਂ। ਬਹਿ ਜਾਂਦੇ ਟਾਈਮ ਹੈ ਦੀਵੇ ਸੱਜ ਕੇ। ਉਹ ਤੁਹਾਨੂੰ ਆਖਿਆ ਉੱਠੋ ਅੰਦਰ ਆਓ।
ਉਹ ਜਾ ਭਰਾ ਚੱਲ ਜਾ।
ਜਾ, ਤੇਰੇ ਨਾ ਸਿਰ 'ਚ ਕੋ ਮਾਰ ਦੂ। ਸਾਡੇ ਤੋਂ ਉਹਨੇ ਮਾਰਨਾ ਹੀ ਮਾਰਨਾ, ਅੰਤਰੀ ਡੈਣ ਨੇ। ਇਹ ਚੰਬੜ ਗਈ ਹੈ ਸਾਨੂੰ, ਕਿੱਥੇ ਸਾਡੇ ਲੇਖਾਂ 'ਚ ਰੱਖੀ ਸੀ ਇਹੋ ਜਿਹੀ ਛਿੱਟ ਅੰਤਰੀ।
ਕੀ ਗੱਲ ਆ, ਇੱਥੇ ਗਰਮੀ ਦੇ ਅੱਜ ਬਾਹਰ ਬਿਸਤਰਾ ਵਿਛਾ ਲਿਆ?
ਤੈਨੂੰ ਕੀ ਲੱਗੇ? ਤੂੰ ਜਾ ਕੇ ਰੋਟੀ ਖਾ ਤੇ ਜਾ ਕੇ ਸੌਂ।
ਮੈਂ ਤਾਂ ਰੋਟੀ ਖਾ ਲੂੰਗਾ, ਜਦੋਂ ਚੰਗਾ ਭਲਾ ਅੰਦਰ ਏਸੀ ਚੱਲਣ ਡਿਆ ਵਾ ਤੇ ਏਸੀ ਤੇ ਚਾਣ ਕੇ ਲੰਮੇ ਪਾਓ।
ਮੈਂ ਨਹੀਂ ਏਸੀ ਸੌਣਾ, ਜਿੱਥੇ ਮਰਜ਼ੀ ਮੈਂ ਸੌਵਾਂ, ਤੂੰ ਆਪਣਾ ਕੰਮ ਕਰ।
ਗੱਲ ਕੀ ਹੋਈ ਆ? ਕਿਹੜੀ ਗੱਲੋਂ ਨਹੀਂ ਸੌਣਾ?
ਦੱਸ ਦਾਂਗੀ ਸਵੇਰੇ।
ਤੇ ਹੁਣ ਕੀ ਆ? ਮਾਤਾ ਨੂੰ ਕੀ ਹੋਇਆ ਵਾ?
ਉਹ ਨਾ ਆਂਟੀ ਰਿਸ਼ਤੇ ਵਾਲੀ ਆਈ ਸੀ, ਉਹ ਬੜਾ ਬੋਲ ਕੇ ਗਈ ਆ।
ਕਿਹੜੀ ਗੱਲੋਂ ਬੋਲ ਕੇ ਗਈ ਉਹ? ਉਹਦਾ ਕੀ ਮਤਲਬ ਬੋਲਣ ਦਾ?
ਉਹ ਤੁਸੀਂ ਜੋ ਮਨਾ ਕਰ ਦਿੱਤਾ ਸੀ ਰਿਸ਼ਤੇ ਵੱਲੋਂ, ਤਾਂ ਕਰਕੇ।
ਤੂੰ ਹੁਣ ਬਿਸਤਰਾ ਕੋ ਬਾਹਰ ਲਾਇਆ? ਮੈਨੂੰ ਵੇਖਦਿਆਂ ਸਾਰ ਕਮਰੇ ਦੇ ਚੋਂ ਬਾਹਰ ਨਿਕਲ ਕੇ ਆ ਗਏ ਆ।
ਉਹ ਫਿਰ ਤੁਹਾਡੇ ਤੇ ਨਾਰਾਜ਼ ਆ, ਤਾਂ ਕਰਕੇ ਗੁੱਸੇ ਦੇ ਮਾਰੇ ਬਾਹਰ ਆ ਕੇ ਲੰਮੇ ਪੈ ਗਏ ਆ।
ਗੁੱਸਾ ਤੇ ਬੜਾ ਆਉਂਦਾ ਇਹ ਬੁੱਢੜੀ ਨੂੰ, ਗੁੱਸਾ ਤੇ ਮੈਂ ਆਨਾ ਵੀ ਬਹੁਤਾ ਹੀ ਆਉਂਦਾ। ਨਹੀਂ, ਇਹ ਕੌਣ ਹੋਵੇ ਆਣ ਕੇ ਇੱਥੇ ਵੱਧ ਘੱਟ ਬੋਲਣ ਵਾਲੀ? ਸਵੇਰੇ ਮੇਰੇ ਨਾਲ ਜਾਣਾ ਵਾ, ਮੈਂ ਜਾ ਕੇ ਗੱਲ ਕਰਕੇ ਆਉਣਾ ਨਾ ਵੀ ਤੇਰੀ ਇੰਨੀ ਜ਼ਰੂਰਤ, ਜੇ ਤੂੰ ਗੱਲ ਹੀ ਕਰਨੀ ਸੀ ਤੇ ਫਿਰ ਮੇਰੇ ਹੁੰਦਿਆਂ ਕਰਦੀ, ਫਿਰ ਮੈਂ ਇਹਨੂੰ ਦੱਸਦਾ ਤੇ ਫਿਰ ਕੀ ਚੀਜ਼ ਆ ਮੈਂ ਅੱਗੋਂ ਗੱਲਾਂ ਕਰ ਗਈ ਆਏ। ਨਾਲ ਜਾਣਾ ਸਵੇਰੇ ਮੇਰੇ।
ਹੁਣ ਜਿਹੜੀ ਰਹਿੰਦੀ ਖੁੰਦੀ ਕਸਰ ਆ ਨਾ, ਹੁਣ ਤੂੰ ਪੂਰੀ ਕਰਦੀ। ਹੁਣ ਉੱਥੇ ਜਾ ਕੇ ਨਾ ਹੋਰ ਤਮਾਸ਼ਾ ਲਾ ਲਈ। ਬੇਟਾ ਮੂੰਹ ਤੇਰੀ ਵਜ੍ਹਾ ਦਾ ਸ਼ਰਮ ਤੇ ਨਹੀਂ ਤੈਨੂੰ ਆਉਂਦੀ ਹੈਗੀ? ਇੱਕ ਪਾਸੇ ਰਿਸ਼ਤਾ ਛੱਡਿਆ ਈ, ਇੱਕ ਜ- ਇੱਕ ਪਾਸੇ ਉਹਦੀ ਫੇਰ ਜਾ ਕੇ ਬੇਇੱਜ਼ਤੀ ਕਰਨ ਲੱਗ ਪੋ।
ਮੈਂ ਜਦੋਂ ਚੰਗਾ ਭਲਾ ਕਹਿ ਤਾ ਕਿ ਮੈਂ ਨਹੀਂ ਕਰਨਾ ਰਿਸ਼ਤਾ, ਠੀਕ ਆ? ਬਹੁਤਾ ਜ਼ਿਆਦਾ ਸਿਰ ਚੜ੍ਹਨ
ਉਹਦੇ ਹੁੰਦਿਆਂ ਕਹਿੰਦੋਂ, ਉਹਦੇ ਹੁੰਦਿਆਂ ਕਹਿੰਦੋਂ ਵੀ ਮੈਂ ਨਹੀਂ ਰਿਸ਼ਤਾ ਕਰਨਾ, ਮੇਰੇ ਤੇ ਨਾ ਆਣ ਕੇ ਧੌਲੇ ਚੁੱਕਦੀ।
ਮੈਨੂੰ ਕੋਈ ਪਰਵਾਹ ਨਹੀਂ ਕਿਸੇ ਦੀ, ਕੋਈ ਜੋ ਮਰਜ਼ੀ ਸੋਚਦਾ ਸੋਚਦਾ ਰਵੇ। ਜਾਂ ਤਾਂ ਸਵੇਰੇ ਮੇਰੇ ਨਾਲ ਚੱਲੋ, ਤਾਂ ਪਹਿਲੀ ਗੱਲ ਇੱਥੇ ਨਹੀਂ ਸੌਣਾ। ਚਲੋ ਹੁਣ ਅੰਦਰ ਹੋਵੋ ਪਹਿਲਾਂ ਤੇ।
ਮੈਂ ਇੱਥੇ ਸੌਣਾ, ਮੈਂ ਨਹੀਂ ਕਿਸੇ ਦੇ ਅੰਦਰ ਸੌਣਾ, ਤੂੰ ਜਾ ਕੇ ਸੌਂ।
ਚੁੱਪ ਕਰਕੇ ਅੰਦਰ ਤੁਰ ਪਓ, ਐਵੇਂ ਤਮਾਸ਼ਾ ਨਾ ਲਾਓ ਅੱਧੀ ਰਾਤ।
ਬਥੇਰੀ ਕਰ ਦਿੱਤੀ ਆ ਤੂੰ, ਤੂੰ ਵੀ ਕਰ, ਤੂੰ ਵੀ ਕਰਨ ਡਿਆ ਤੇ ਉਹਨੇ ਵੀ ਕਰ ਦਿੱਤੀ ਆ। ਮੇਰੀ ਇਸ ਘਰ ਚ ਕੀ ਭੁਗਤਿਆ?
ਚਲੋ ਠੀਕ ਆ ਫਿਰ, ਮਰਜ਼ੀ ਤੁਹਾਡੀ। ਐਡਾ ਵੀ ਮੈਂ ਨਾ ਮੈਨੂੰ ਪੈਰੀ ਨਹੀਂ ਪੈਣਾ ਵੀ ਚਲੋ ਚਲੋ ਠੀਕ ਆ, ਗਰਮੀ ਲੱਗਣੀ ਆ ਤੁਹਾਨੂੰ ਲੱਗਣੀ ਆ। ਆਹ ਨਹੀਂ ਪਰਵਾਹ ਹੈਗੀ।
ਤੇ ਮੈਂ ਕਦੋਂ ਆਂਦੀ ਮੇਰੇ ਪੈਰੀ ਪੈ ਤੂੰ? ਜਿੱਥੇ ਮਰਜ਼ੀ ਮੈਂ ਸੌਂ, ਜਿੱਥੇ ਮਰਜ਼ੀ ਤੂੰ ਸੌਂ, ਦਫਾ ਹੋ।
ਆਹੋ ਵੜਿਓ ਭਲਾ ਅੱਗੇ ਤੋਂ ਵੀ ਕਿੱਦਾਂ ਵੜਦੇ ਜੇ ਅੰਦਰ।
ਤਮਾਸ਼ਾ ਬਣਾਇਆ ਤੁਸੀਂ ਜਿਹੜਾ ਸਾਰਿਆਂ ਜਾਣਿਆਂ ਰਲ ਮਿਲ ਕੇ।
ਰੋਂਦਾ ਕਰਤੂਤ ਨਹੀਂ, ਸ਼ਰਮ ਤਾਂ ਨਹੀਂ ਆਉਂਦੀ ਹੈਗੀ? ਧੌਲੀ ਦਾੜੀ ਹੋਣ ਡਿਆ ਵਾ ਤੇ ਅਜੇ ਰਿਸ਼ਤੇ ਛੱਡਣ ਡਿਆ ਵਾ। ਜਿਹੜੇ ਮੂੰਹ ਤੇਰੀ ਵਜ੍ਹਾ ਦਾ ਹੀ।
ਤੁਸੀਂ ਹੁਣ ਹਟਣਾ ਕਿ ਨਹੀਂ ਹਟਣਾ ਆਹ ਗੱਲਾਂ ਕਰਨ ਨੂੰ ਮੈਨੂੰ? ਹੈਂ?
ਕੀ ਕਰ ਲੇਗਾ ਤੂੰ?
ਕਰ ਲੂੰਗਾ ਇੱਥੇ ਮੈਂ ਕੋ ਇਹ ਤਾਂ ਹੋਰ ਕੋਈ ਹੁੰਦਾ ਤਾਂ ਮੈਂ ਦੱਸ ਵੀ ਦਿੰਦਾ ਵੀ ਮੈਂ ਮੈਂ ਕੀ ਕਰ ਲੈਣਾ ਵਾ।
ਬਹੁਤਾ ਹੀ ਵੱਧਦਾ ਜਾਣ ਡਿਆ, ਵਧੀ ਜਾਂਦਾ, ਦਿਨੋਂ ਦਿਨ ਵਧੀ ਜਾਣ ਡਿਆ।
ਕੀ ਉਹਦਾ ਡਿਆ ਮੈਂ? ਹੈਂ?
ਵਧਣ ਡਿਆ, ਹੋਰ ਕਰਨ ਡਿਆ ਵਾ?
ਪਤਾ ਡਿਆ ਇੱਥੇ ਮੈਂ ਨੂੰ ਸਾਰਿਆਂ ਨੂੰ ਮੈਂ ਹੀ ਦੇਖਦਾ ਹਰ ਇੱਕ ਹਰ ਇੱਕ ਪਾਸੇ। ਅੰਦਰ ਚੱਲ ਜਾ ਉੱਠ ਕੇ, ਮੈਂ ਇੱਕ ਵਾਰੀ ਫੇਰ ਕਹਿਣਾ ਵਾ, ਆਖਰੀ ਵਾਰੀ ਕਹਿਣਾ ਮੈਂ, ਵਾਰ-ਵਾਰ ਨਹੀਂ ਕਹਿਣਾ। ਜਾਣਾ ਵਾ ਕਿ ਨਹੀਂ ਜਾਣਾ? ਮੈਂ ਕੋਹ ਪੁੱਛਣ ਡਿਆ ਵਾਂ, ਜਾਣਾ ਕਿ ਨਹੀਂ ਜਾਣਾ?
ਆਪੇ ਆ ਜਾਂਗੀ ਜਦੋਂ ਮੇਰੀ ਮਰਜ਼ੀ ਹੋਊਗੀ, ਮੈਂ ਆਪੇ ਆ ਜਾਊਂਗੀ। ਬਸ ਠੀਕ ਆ।
ਤੁਰਨਾ ਤੇ ਹੁਣ ਤੁਰ ਪੋ, ਨਹੀਂ ਤੇ ਮੈਂ ਬੂਹਾ ਬੰਦ ਕਰ ਦੇਣਾ, ਵੜਨ ਨਹੀਂ ਦੇਣਾ ਮੈਂ ਮੁੜ ਕੇ ਅੰਦਰ। ਚੱਲ ਠੀਕ ਆ ਫਿਰ, ਹੁਣ ਆਇਓ ਨਾ ਐਸੇ ਜਿੱਦ ਤੇਰਿਓ।
ਵਿੱਕੀ, ਕਿਹੜੀਆਂ ਸੋਚਾਂ 'ਚ ਪਏ ਜੇ?
ਯਾਰ, ਵੀਰ ਨੇ ਚੰਗੀ ਨਹੀਂ ਕੀਤੀ ਮੰਮੀ ਦੀ ਬੇਇੱਜ਼ਤੀ ਕਰਾ ਕੇ। ਮੈਨੂੰ ਇੰਨੀ ਆਉਣ ਡਈ ਆ ਨਾ ਹੈਰਾਨਗੀ ਕਿ ਥਾਂ ਥਾਂ ਤੇ ਥਾਂ ਥਾਂ ਤੇ ਬੇਇੱਜ਼ਤੀ, ਚੰਗੀ ਗੱਲ ਥੋੜਾ ਹੈਗੀ ਆ।
ਚੰਗਾ ਤੇ ਮੈਨੂੰ ਵੀ ਨਹੀਂ ਲੱਗਣ ਡਿਆ, ਪਰ ਤੁਸੀਂ ਤਾਂ ਟੈਨਸ਼ਨ ਲਈ ਜਾਣ ਡੇ ਜੇ, ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਹੈਗੀ, ਉਹ ਤੇ ਆ ਮਜ਼ੇ ਨਾਲ ਬੈਠੇ ਆ।
ਉਹਨੂੰ ਕਿੱਥੇ ਪਰਵਾਹ ਹੋਣੀ ਆ? ਅੱਗੇ ਕਿੰਨੀ ਕੁ ਪਰਵਾਹ ਹੁੰਦੀ ਆ ਉਹਨੂੰ ਕਿਸੇ ਚੀਜ਼ ਦੀ ਬੇਇੱਜ਼ਤੀ ਹੋਣ ਡਈ ਆ ਕਿ ਨਹੀਂ? ਜੇ ਉਹਨੂੰ ਪਰਵਾਹ ਹੋਵੇ ਤਾਂ ਮੰਨ ਨਾ ਜਾਵੇ।
ਮੈਂ ਤੇ ਤੁਹਾਡੇ ਨਾਲ ਹੋਰ ਹੀ ਗੱਲ ਕਰਨ ਆਈ ਸੀ, ਪਰ ਤੁਸੀਂ ਤੇ ਆਪ ਹੀ ਟੈਨਸ਼ਨ 'ਚ ਆ। ਚਲੋ ਰਹਿਣ ਦੇ ਜੀ, ਫੇਰ ਕਰੂੰਗੀ ਜਦੋਂ ਮੂਡ ਸਹੀ ਹੋਊਗਾ ਤੁਹਾਡਾ।
ਉਹ ਦੱਸ ਦੇ ਕਿਹੜੀ ਗੱਲ ਆ, ਕੋਈ ਗੱਲ ਨਹੀਂ, ਹੋ ਜਾਣਾ ਮੂਡ ਸਹੀ। ਮੂਡ ਨੂੰ ਕੀ ਹੋਇਆ? ਦੱਸ ਕੀ ਗੱਲ ਆ?
ਗੱਲ ਤੇ ਤੁਹਾਡੇ ਨਾਲ ਮੈਂ ਇਹ ਕਰਨ ਆਈ ਸੀ ਕਿ ਚਲੋ ਭਾਜੀ ਵੀ ਮੈਡੀਕਲ ਸਟੋਰ ਤੇ ਜਾਂਦੇ ਆ, ਤੁਸੀਂ ਇਕੱਲੇ ਖੇਤੀਬਾੜੀ ਤੇ ਬੈਠੇ ਜੇ, ਤੇ ਮੈਂ ਸੋਚਣ ਡਈ ਆ ਕਿਉਂ ਨਾ ਤੁਸੀਂ ਵੀ ਕੋਈ ਇੱਦਾਂ ਦਾ ਕੰਮ ਕਰੋ ਹਾਂ ਵੱਖਰਾ।
ਕਰਤੀ ਨਾ ਫਿਰ ਉਹ ਜਨਾਨੀਆਂ ਵਾਲੀ ਗੱਲ। ਚਾਰ ਦਿਨ ਨਹੀਂ ਹੋਏ ਅਜੇ ਤੈਨੂੰ ਵਿਆਹੀ ਆਈ ਨੂੰ ਤੇ ਵੱਖ ਹੋਣ ਵਾਲੀਆਂ ਗੱਲਾਂ ਕਰਨ ਵੀ ਡੈ ਪਈ ਆ।
ਵਿੱਕੀ, ਵੱਖ ਹੋਣ ਵਾਲੀ ਇੱਥੇ ਮੈਂ ਕਿਹੜੀ ਗੱਲ ਕੀਤੀ ਆ?
ਜਦੋਂ ਜਨਾਨੀ ਕੋਈ ਇਦਾਂ ਦੀ ਗੱਲ ਕਰਦੀ ਆ ਨਾ ਕਿ ਤੁਸੀਂ ਵੀ ਕੰਮਕਾਰ ਕਰੋ, ਅਗਲੇ ਦੀ ਬਰਾਬਰੀ ਕਰੋ, ਤੇ ਸਮਝ ਲਓ ਵੱਖ ਹੋਣ ਵਾਲੀਆਂ ਗੱਲਾਂ ਹੀ ਆ।
ਹਾਏ ਰੱਬਾ, ਮੈਂ ਕੀ ਸੋਚਣ ਡਈ ਆ ਤੇ ਤੁਸੀਂ ਆਪਣੇ ਮਨ ਦੇ ਵਿੱਚ ਕੀ ਕੀ ਕੁਝ ਸੋਚੀ ਜਾਣ ਡੇ ਜੇ। ਮੈਂ ਤੇ ਇਹ ਸੋਚਣ ਡਈ ਸੀ ਕਿ ਤੁਸੀਂ ਵੀ ਉਹਨਾਂ ਦੀ ਬਰਾਬਰੀ ਤੇ ਕਮਾਈ ਕਰੋ, ਤਿੰਨ ਪਾਸਿਓਂ ਸਾਨੂੰ ਕਮਾਈ ਆਵੇ, ਭਾਜੀ ਦੀ, ਤੁਹਾਡੀ ਤੇ ਪੈਲੀ ਦੀ। ਤੇ ਪੈਲੀ ਦਾ ਕਿੰਨਾ ਕੁ ਕੰਮ ਹੁੰਦਾ, ਉਹ ਤੇ ਤੁਸੀਂ ਦੋਵਾਂ ਭਰਾਵਾਂ ਨੇ ਸਵੇਰੇ ਸ਼ਾਮੀ ਕਰ ਲਿਆ ਕਰਨਾ, ਛੇਆਂ ਮਹੀਨਿਆਂ ਬਾਅਦ ਤੇ ਕਿਤੇ ਕੰਮ ਜ਼ਿਆਦਾ ਹੁੰਦਾ ਵਾ। ਤੇ ਤੁਸੀਂ ਇਸ ਗੱਲ ਨੂੰ ਲੈ ਕੇ ਅਹੇ ਇਹ ਵੱਖ ਹੋਣ ਵਾਲੀਆਂ ਗੱਲਾਂ ਕਰਦੀ ਆ। ਇਹਦਾ ਮਤਲਬ ਕਿ ਕੋਈ ਜਨਾਨੀ ਘਰ ਦੇ ਵਿੱਚ ਚੰਗੀ ਸਲਾਹ ਦੇਵੇ, ਉਹਦਾ ਇਹੀਓ ਮਤਲਬ ਹੋ ਗਿਆ ਕਿ ਹਾਂ ਬਈ ਉਹਨੇ ਘਰ ਪਾੜਨ ਵਾਲੀ ਗੱਲ ਕਰ ਦਿੱਤੀ ਆ। ਤੁਸੀਂ ਮੈਨੂੰ ਨਾਲੇ ਇਹ ਗੱਲ ਦੱਸੋ ਕਿ ਇੱਥੇ ਮੈਂ ਵੱਖ ਕਿਹਦੇ ਨਾਲ ਹੋਣਾ, ਮੰਮੀ ਨਾਲ?
ਤੁਹਾਡੇ ਬੰਦਿਆਂ ਦੀ ਇਹੋ ਸੋਚ ਆ ਕਿ ਜੇ ਕਿਸੇ ਜਨਾਨੀ ਨੇ ਸਲਾਹ ਦੇ ਦਿੱਤੀ ਆ, ਇਹਦਾ ਮਤਲਬ ਕਿ ਵੱਖ ਹੋਣ ਦੀ ਗੱਲ ਕਰ ਦਿੱਤੀ ਆ। ਮੈਂ ਇੱਕ ਵਾਰੀ ਵੀ ਤੁਹਾਨੂੰ ਇਹ ਗੱਲ ਕਹੀ ਆ ਕਿ ਵਧੀਆ ਕੰਮ ਲੱਭੋ ਤੇ ਛੇਤੀ ਨਾਲ ਆਪਾਂ ਆਪਣੇ ਪੈਸੇ ਵੱਖ ਕਰ ਲਈਏ? ਤੁਹਾਡੀ ਬੰਦਿਆਂ ਦੀ ਨਾ ਇਹੋ ਸੋਚ ਆ ਕਿ ਕੁੜੀ ਵਿਆਹ ਕੇ ਆ ਗਈ ਆ, ਬਸ ਹੁਣ ਨੌਕਰਾਂ ਵਾਂਗੂ ਕੰਮ ਕਰੀ ਜਾਵੇ ਤੇ ਰੋਟੀਆਂ ਪਕਾਈ ਜਾਵੇ, ਪਰ ਕਿਸੇ ਨੂੰ ਕੋਈ ਸਲਾਹ ਨਾ ਦੇਵੇ। ਪਰ ਵਿੱਕੀ, ਜ਼ਮਾਨਾ ਬਦਲ ਗਿਆ ਵਾ, ਘਰ ਦੇ ਵਿੱਚ ਸਲਾਹ ਦੇਣ ਦਾ ਸਾਡਾ ਵੀ ਹੱਕ ਆ।
ਚੱਲ ਠੀਕ ਆ ਬੱਬਾ, ਸੌਰੀ, ਮੇਰੇ ਕੋਲੋਂ ਵੀ ਵੱਧ ਬੋਲਿਆ ਗਿਆ। ਪਰ ਤੂੰ ਵੀ ਦੱਸ ਮੈਂ ਕੀ ਕਰਾਂ? ਅੱਜ ਕੱਲ ਹਰ ਇੱਕ ਘਰ ਦੇ ਵਿੱਚ ਇਹੋ ਕੰਮ ਤੇ ਚੱਲਣ ਡਿਆ ਵਾ। ਤੂੰ ਗੱਲ ਕਰਦੀ ਪੜੀਆਂ ਲਿਖੀਆਂ ਕੁੜੀਆਂ ਦੀ, ਓਏ ਉਹਨਾਂ ਦੀ ਤਾਂ ਸਭ ਤੋਂ ਵੱਧ ਡਿਮਾਂਡ ਹੁੰਦੀ ਆ ਕਿ ਘਰ ਦੇ ਵਿੱਚ ਸਹੁਰਾ ਨਹੀਂ ਹੋਣਾ ਚਾਹੀਦਾ, ਸੱਸ ਨਹੀਂ ਹੋਣੀ ਚਾਹੀਦੀ, ਮੇਰਾ ਨਾਨੀ ਹੋਣੀ ਚਾਹੀਦੀ, ਮੇਰਾ ਦਿਓਰ ਨਹੀਂ ਹੋਣਾ ਚਾਹੀਦਾ। ਤੇ ਤੂੰ ਵੀ ਦੱਸ ਫਿਰ ਮੈਂ ਕੀ ਕਰਾਂ? ਇਹੋ ਕੁਝ ਦਿਮਾਗ ਦੇ ਵਿੱਚ ਚੱਲਦਾ ਰਹਿੰਦਾ।
ਪਰ ਪੰਜੇ ਉਂਗਲਾਂ ਬਰਾਬਰ ਤੇ ਨਹੀਂ ਨਾ ਹੁੰਦੀਆਂ।
ਵੀ ਆਹੋ, ਗੱਲ ਤਾਂ ਤੇਰੀ ਸਹੀ ਆ।
ਮੈਂ ਤੇ ਇੱਥੇ ਸਹੀ ਗੱਲ ਕਰਦੀ ਕਰਦੀ ਵੀ ਗਲਤ ਹੋ ਗਈ ਆ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਸੋਚੂੰਗਾ ਇਹ ਗੱਲ ਬਾਰੇ ਵੀ। ਨਾਲ ਤੈਨੂੰ ਤਾਂ ਪਤਾ ਹੀ ਆ, ਆ ਵੀਰ ਦਾ ਕਰਕੇ ਥੋੜਾ ਜਿਹਾ ਦਿਮਾਗ ਖਰਾਬ ਸੀਗਾ। ਮੈਂ ਵੀ ਦੱਸ ਕੀ ਕਰਾਂ ਫਿਰ।
ਹਾਏ!
ਕੀ ਹੋਇਆ ਵਾ ਤੈਨੂੰ? ਕਾਹਦਾ ਕਰੰਟ ਲੱਗ ਗਿਆ ਵਾ?
ਵਿੱਕੀ, ਆਹ ਵੇਖੋ, ਮੇਲ ਚੈੱਕ ਕਰੋ।
ਇਹ ਤਾਂ ਜੋਬ ਲੈਟਰ ਦੀ ਮੇਲ ਆ ਕੋਈ।
ਹੋਰ ਕੀ, ਮੇਰੀ ਜੋਬ ਲੱਗ ਗਈ।
ਜੋਬ ਲੱਗ ਗਈ?
ਹੋਰ।
ਤੂੰ ਕਦੋਂ ਭਰੀ ਸੀ ਜੋਬ?
ਮੈਂ ਵਿਆਹ ਤੋਂ ਪਹਿਲਾਂ ਭਰੀ ਸੀ।
ਹਾਂ।
ਫਾਰਮ ਭਰ ਕੇ ਆਈ ਸੀ ਨਾ, ਤੇ ਮੈਨੂੰ ਪਤਾ ਹੀ ਨਹੀਂ ਸੀ ਕਿ ਨਿਕਲਣਾ ਕਿ ਨਹੀਂ ਨਿਕਲਣਾ, ਤੇ ਉਹ ਮੈਨੂੰ ਮੇਲ ਆ ਗਈ ਅੱਜ। ਹਾਏ, ਮੈਨੂੰ ਬੜੀ ਖੁਸ਼ੀ ਹੋਣ ਡਈ ਜੇ।
ਚੱਲ ਵਧੀਆ ਗੱਲ ਆ।
ਵੇਖਿਓ ਸਹੀ, ਹੁਣ ਮੈਂ ਵੀ ਕਮਾਈ ਕਰਦੀ।
ਹੂੰ ਹੂੰ।
ਹੋਰ ਵੇਖੀਏ ਤੇ ਸਹੀ।
ਕੀ ਹਿਸਾਬ ਕਿਤਾਬ ਆ, ਕਿੰਨੀ ਕੁ ਸੈਲਰੀ ਆ?
ਇਹ ਤੇ ਹੁਣ ਜਾ ਕੇ ਪਤਾ ਲੱਗੂਗਾ।
ਹੂੰ।
ਉਹਦਾ ਜਿੱਦਣ ਮੈਂ ਅਪਲਾਈ ਕੀਤਾ ਸੀ ਨਾ, ਉਦੋਂ ਤੇ ਉਹ ਪੰਦਰਾਂ ਹਜ਼ਾਰ ਰੁਪਈਆ ਕਹਿੰਦੇ ਸੀ।
ਅੱਛਾ।
ਹਾਂਜੀ, ਹੁਣ ਵੇਖਦੇ ਆ ਨਾ ਜਾ ਕੇ ਕੀ ਕਹਿੰਦੇ ਭਲਾ।
ਚੱਲ।
ਹੈ ਨੀ, ਕੀ ਹੋਇਆ ਤੈਨੂੰ? ਚੀਕਾਂ ਕਿਉਂ ਨਿਕਲਣੀਆਂ ਤੇਰੀਆਂ?
ਓ ਮੰਮੀ, ਇਹਨੇ ਕਿਤੇ ਵਿਆਹ ਤੋਂ ਪਹਿਲਾਂ ਪੇਪਰ ਭਰੇ ਸੀ, ਉਹਦੀ ਅੱਜ ਮੇਲ ਆਈ ਆ, ਨੌਕਰੀ ਮਿਲ ਗਈ ਇਹਨੂੰ, ਤਾਂ ਕਰਕੇ ਚੀਕਾਂ ਡਈ ਜੇ ਖੁਸ਼ੀ ਦੀ ਮਾਰੀ ਮਾਰਨ।
ਨੌਕਰੀ ਨਿਕਲ ਗਈ?
ਹੋਰ ਕੀ, ਮੈਂ ਤੇ ਆਪ ਡਰ ਗਿਆ ਉਧਰ ਬੈਠਾ, ਮੈਂ ਫਿਰ ਕਰੰਟ ਲੱਗ ਗਿਆ ਵਾ। ਤੇ ਵਾਕਿਆ ਜਦੋਂ ਮੇਲ ਵੇਖੀ, ਕਰੰਟ ਲੱਗਣ ਵਾਲਾ ਹਿਸਾਬ ਆ ਜਦੋਂ ਬੰਦੇ ਦੀ ਨੌਕਰੀ ਲੱਗ ਜੇ, ਹੈ ਕਿ ਨਹੀਂ?
ਹਾਏ ਵੇ, ਮੇਰਾ ਤਾਂ ਧੜਾਕਾ ਹੀ ਨਿਕਲ ਗਿਆ। ਮੈਂ ਤੇ ਆਖਿਆ ਹਾਏ ਕਿਹੜੀ ਗੱਲੋਂ ਚੀਕ ਵੱਜੀ ਆ। ਮੈਂ ਤੇ ਇੰਨਾ ਡਰ ਗਈ ਜਿਹਦਾ ਕੋਈ ਹਿਸਾਬ ਨਹੀਂ। ਮੈਂ ਤੇ ਉੱਭੜ ਵਾਏ ਦੌੜ ਕੇ ਆਈ ਵੀ ਕੀ ਹੋ ਗਿਆ ਵਾ।
ਐਡੀ ਵੀ ਨਹੀਂ ਡਰਨ ਵਾਲੀ ਕੋਈ ਗੱਲ ਹੈਗੀ।
ਮੰਮੀ, ਪੰਦਰਾਂ ਵੀਹ ਹਜ਼ਾਰ ਰੁਪਈਆ ਤਨਖਾਹ ਮਿਲ ਜਾਣੀ ਮੈਨੂੰ, ਵੇਖਿਓ ਸਹੀ।
ਵੀ ਉਹ ਤਾਂ ਠੀਕ ਆ, ਮੈਨੂੰ ਤੇ ਇਹ ਆਉਂਦਾ ਆ ਵੀ ਕਵਲ ਇਹਨੂੰ ਨੌਕਰੀ ਕਰਨ ਦੇਗਾ?
ਲੈ ਦੱਸ ਮੰਮੀ, ਇਹਦੀ ਨੌਕਰੀ ਵਿੱਚ ਵੀਰ ਨੂੰ ਕੀ ਇਤਰਾਜ਼ ਆ ਹੁਣ?
ਤੈਨੂੰ ਪਤਾ ਤਾਂ ਹੈਗਾ ਵੀ ਇਹ ਕਿੱਦਾਂ ਦਾ ਆ, ਕਿੱਦਾਂ ਦਾ ਇਹਦਾ ਸੁਭਾਅ ਆ।
ਮੰਮੀ, ਭਾਵੇਂ ਸੁਭਾਅ ਜਿੱਦਾਂ ਦਾ ਮਰਜ਼ੀ ਆ, ਪਰ ਜੇ ਉਹ ਇਸ ਗੱਲ ਤੋਂ ਮਨਾ ਕਰਦਾ ਨਾ ਤਾਂ ਗੱਲ ਚੰਗੀ ਨਹੀਂ ਹੈਗੀ। ਨਾਲੇ ਤੁਹਾਨੂੰ ਅੱਜ ਕੱਲ ਪਤਾ ਤਾਂ ਹੈਗਾ ਹੀ ਆ, ਸਾਰੇ ਕੰਮ ਕੁੜੀਆਂ ਕਰਨ ਡੀਆਂ ਵਾ, ਹੈ ਘਰਾਂ ਤੋਂ ਬਾਹਰ ਵੀ ਆ, ਪਰਦੇਸ 'ਚ ਵੀ ਆ। ਇਹਨੇ ਤੇ ਫਿਰ ਸ਼ਾਮਾਂ ਨੂੰ ਘਰ ਆ ਜਾ ਕਰਨਾ ਵਾ।
ਉਹ ਤੇ ਗੱਲ ਠੀਕ ਆ, ਹੈ ਵੀ ਬੜੀ ਖੁਸ਼ੀ ਦੀ ਗੱਲ ਆ। ਉਹ ਲੀਚੜ ਬੜਾ ਵਾ।
ਉਹ ਨਹੀਂ ਕੋ ਕਹਿੰਦਾ ਐਵੇਂ ਨਾ ਤੁਸੀਂ ਏਦਾਂ ਸੋਚੀ ਜਾਓ।
ਏਡੀ ਥੋੜਾ ਏਡੀ ਥੋੜਾ ਗੱਲ ਆ ਗਈ ਉਹ।
ਨਾਲੇ ਪ੍ਰੀਤ ਨੂੰ ਹੈ ਨਹੀਂ ਕੋ ਕਹਿੰਦਾ ਉਹ, ਟੈਨਸ਼ਨ ਨਾ ਲਓ।
ਚਲੋ ਠੀਕ ਹੈ, ਜੇ ਨਾ ਕਹੇ ਤੇ ਵਧੀਆ ਗੱਲ ਆ। ਵੀ ਜੇ ਆਹ
ਆਹੋ, ਕਮਾਈ ਹੋਣੀ ਆ ਘਰ ਦੇ ਵਿੱਚ, ਸਾਂਝੇ ਘਰ ਦੇ ਵਿੱਚ ਹੋਣੀ ਆ। ਅਸੀਂ ਕਿਹੜਾ ਵੀ ਇਹ ਨੌਕਰੀ ਲੱਗ ਗਈ ਆ ਤੇ ਅਸੀਂ ਅੱਡ ਹੋ ਜਾਣਾ ਵਾ।
ਚਲੋ ਵੇਖ ਲਿਓ ਫਿਰ ਪੁੱਛ ਕੇ ਉਹਨੂੰ।
ਕੋਈ ਗੱਲ ਨਹੀਂ, ਪੁੱਛ ਲਾਂਗੇ, ਤੁਸੀਂ ਨਾ ਟੈਨਸ਼ਨ ਲਓ ਇਸ ਗੱਲ ਦੀ।